ਸਿੱਖ ਕੌਮ ਦੇ ਮਹਾਨ ਜਰਨੈਲ, ਮਰਦ ਏ ਮੁਜਾਹਿਦ, ਬਾਬਾ ਏ ਕੌਮ, ਦਮਦਮੀ ਟਕਸਾਲ ਦੇ 14ਵੇਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਜਿੱਥੇ ਕਈ ਕਈ ਘੰਟੇ ਸਿਮਰਨ ਕਰਦੇ ਸਨ ਅਤੇ ਕਈ ਕਈ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਦੇ ਹੁੰਦੇ ਸਨ, ਉਥੇ ਉਹ ਮਹਾਂਪੁਰਸ਼ ਹਰ ਮਹੀਨੇ ਇੱਕ ਸ੍ਰੀ ਸਹਿਜ ਪਾਠ ਵੀ ਕਰਦੇ ਸਨ। ਹਰ ਮਹੀਨੇ ਇੱਕ ਸ੍ਰੀ ਸਹਿਜ ਪਾਠ ਦਾ ਭੋਗ ਪਾਉਂਦੇ ਹੁੰਦੇ ਸਨ ਤੇ ਨਾਲੇ ਗੁਰਬਾਣੀ ਪੜ੍ਹਦੇ ਤੇ ਨਾਲੇ ਗੁਰਬਾਣੀ ਨੂੰ ਵਿਚਾਰਦੇ ਹੁੰਦੇ ਸਨ। ਜੇ ਅਬਾਦਤ ਹੈ ਤੇ ਸ਼ਹਾਦਤ ਹੈ। ਪਹਿਲਾਂ ਮਹਾਂਪੁਰਸ਼ਾਂ ਨੇ ਅਬਾਦਤ ਕੀਤੀ, ਫਿਰ ਉਹਨਾਂ ਨੇ ਸ਼ਹਾਦਤ ਨੂੰ ਪ੍ਰਾਪਤ ਕੀਤਾ। ਏਡਾ ਵੱਡਾ ਜੀਵਨ ਸੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਦਾ।